ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ। ਜਾ ਕੋ ਮਹਿ ਹਜੂਰ ਦੂਜਾ ਨਿਵੈ ਕਿਸ। ਦਰ ਦਰਬਾਣੀ ਨਾਹੀ ਮੂਲੇ ਪੁਛ ਤਿਸ। ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ। ਜਾ ਕੋ ਮਹਿ ਹਜੂਰ ਦੂਜਾ ਨਿਵੈ ਕਿਸ। ਦਰ ਦਰਬਾਣੀ ਨਾਹੀ ਮੂਲੇ ਪੁਛ ਤਿਸ। ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ। ਜਾ ਕੋ ਮਹਿ ਹਜੂਰ ਦੂਜਾ ਨਿਵੈ ਕਿਸ। ਦਰ ਦਰਬਾਣੀ ਨਾਹੀ ਮੂਲੇ ਪੁਛ ਤਿਸ। ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਿਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ। ਜਾ ਕੋ ਮਹਿ ਹਜੂਰ ਦੂਜੈ ਨਿਵੈ ਕਿਸ। ਦਰ ਦਰਬਾਣੀ ਨਾਹੀ ਮੂਲੇ ਪੁਛ ਤਿਸ। ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਿਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ। ਜਾ ਕੋ ਮਹਿ ਹਜੂਰ ਦੂਜੈ ਨਿਵੈ ਕਿਸ। ਦਰ ਦਰਬਾਣੀ ਨਾਹੀ ਮੂਲੇ ਪੁਛ ਤਿਸ। ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਿਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ।
ਜਾ ਕੋ ਮਹਿ ਹਜੂਰ ਦੂਜੈ ਨਿਵੈ ਕਿਸ। ਦਰ ਦਰ ਬਾਣੀ ਨਾਹੀ ਮੂਲੇ ਪੁਛ ਤਿਸ, ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਉਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਿਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ। ਜਾ ਕੋ ਮਹਿ ਹਜੂਰ ਦੂਜੈ ਨਿਵੈ ਕਿਸ। ਦਰ ਦਰ ਬਾਣੀ ਨਾਹੀ ਮੂਲੇ ਪੁਛ ਤਿਸ, ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਉਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਿਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ। ਜਾ ਕੋ ਮਹਿ ਹਜੂਰ ਦੂਜੈ ਨਿਵੈ ਕਿਸ। ਦਰ ਦਰ ਬਾਣੀ ਨਾਹੀ ਮੂਲੇ ਪੁਛ ਤਿਸ, ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਉਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪਹਿਲਾ। ਜਿਨ ਕੋ ਭਾਂਡਾ ਪਾਉ ਤਿਨਾ ਸਵਾਰਸੀ, ਸੁਖੀ ਕਰੈ ਪਸਾਉ ਦੂਖ ਵਿਸਾਰਸੀ। ਸਹਿਸਾ ਮੂਲ ਨਾਹੀ ਸਰ ਪਰ ਤਾਰਸੀ, ਤਿਨਾ ਮਿਲਾਏ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ।
ਚਲਹਿ ਸਤਿਗੁਰ ਪਾਏ ਭਵੇ ਨਾ ਭਿਖਿਆ। ਜਾ ਕੋ ਮਹਿਲ ਹਜੂਰ ਦੂਜੈ ਨਿਵੈ ਕਿਸ। ਦਰ ਦਰ ਬਾਣੀ ਨਾਹੀ ਮੂਲੇ ਪੁਛ ਤਿਸ। ਛੂਟੈ ਤਾਂ ਕੈ ਬੋਲ ਸਾਹਿਬ ਨਦਰੀ ਜਿਸ। ਘੱਲੇ ਆਣੈ ਆਪ ਜਿਸ ਨਾਹੀ ਦੂਜੈ ਮਤ ਕੋਏ। ਢਾਹੀ ਸਾਰੇ ਸਾਜ ਜਾਣੈ ਸਭ ਸੋਏ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।